ਆਪਣੇ ਆਪ ਨਾਲ ਬੈਰ ਚੰਗਾ, ਅਰਧ ਇਸ਼ਕ ਦੇ ਨਾਲ ਜੇ ਕੰਮ ਨਿਕਲੇ, ਸ਼ੋਖੀ ਵਿੱਚ ਨਹੀਂ ਰੱਖਣਾ ਪੈਰ ਚੰਗਾ। ਬੂਹੇ ਬੂਹੇ ਦੀ ਝਿੜਕ ਹੁੰਦੀ ਬਹੁਤ ਭੈੜੀ, ਲੈਣਾ ਇੱਕ ਦਰਵਾਜ਼ਿਓਂ ਹੁੰਦਾ ਖੈਰ ਚੰਗਾ, ਲੈਣਾ ਇੱਕ ਦਰਵਾਜ਼ੇ ਹੁੰਦਾ ਖੈਰ ਚੰਗਾ। ਚੋਟੀ ਦਾ ਮੈਚ ਹੈ, ਪਹਿਲੀ ਰੇਡ ਮੈਦਾਨ ਦੇ ਅੰਦਰ ਨੌਜਵਾਨ ਗੱਭਰੂ ਬਾਗੀ ਆ ਗਿਆ ਪਰਮਜੀਤ ਪੁਰੀਆ, ਟਾਪਰ ਰੇਡਰ ਹੈ, ਟੱਚ ਵੱਜ ਗਿਆ ਸ਼ਰਨੇ ਡੱਗੋ ਵਾਲੇ ਨੂੰ ਔਰ ਅੰਕ ਧਾਵੀ ਨੇ ਟੀਮ ਦੇ ਖਾਤੇ ਜੋੜਦਾ ਹੈ। ਅਗਲੀ kabaddi ਮੈਦਾਨ ਦੇ ਅੰਦਰ ਛੋਟਾ ਨਾਥ ਕਹਿੰਦੇ ਲੋਕ, ਇਹਦਾ ਸੀਹਾਨੜ ਪਿੰਡ ਹੈ, ਚੋਟੀ ਦਾ ਰੇਡਰ ਹੈ, ਆਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਹੈ,
ਚੋਟੀ ਦਾ ਰੇਡਰ ਹੈ। ਉਧਰ ਕੋਈ ਵੀ ਜਾਫੀ ਪਹਿਲਾਂ ਤਿੰਨ ਜੱਫੇ ਲਾਉਂਦਾ, ਗੁਰੀ dhaler ਤੇ ਹਰਮੀਤ ਬਾਈ ਕਹਿੰਦੇ ਵੀ ਰੁਪਈਆ 5100 ਦਿੱਤਾ ਜਾਣਾ। ਕੋਈ ਵੀ ਜਾਫੀ ਪਹਿਲਾਂ ਤਿੰਨ ਜੱਫੇ ਲਾਉਂਦਾ, 11,000 ਦਿੱਤਾ ਜਾਣਾ। ਆਹ ਐਲਾਨ ਵੱਡੇ ਹੋ ਚੁੱਕੇ ਆ। ਦੀਪ ਦਬੁਰਜੀ ਦਾ kabaddi ਪਾਉਣ ਦੇ ਲਈ ਵਧਿਆ ਹੋਇਆ, ਇੱਕ ਪਾਸੇ ਕਲਿਆਣਾ ਵਾਲਾ ਨਿੱਕੂ ਤੇ ਨੰਬਰ ਜਿਹੜਾ ਜੁੜ ਗਿਆ ਸ਼ਕਰਪੁਰ ਦੇ ਲਈ। ਬੂਰੀ ਆ ਗਿਆ ਲੈ ਵੀ ਬਿੱਲੇ ਬਾਈ, ਚੱਕ ਮਾਈਕ ਤੇ ਕਰਦੇ ਗੱਲ ਗੱਭਰੂ ਦੀ।
ਲਾ ਬੋਰੀਆ ਸੀਸਰ ਆ ਗਿਆ ਮੇਰੇ ਪੰਜਾਬੀ ਵੀਰੋ। ਜੱਡੋ ਸਿੰਘਾ ਪਿੰਡ ਹੈ, ਬਰਾੜ ਸਿੰਘੇ ਦਾ, ਐਂਡੀ ਧੁੱਗੇ ਹੋਣੀ ਕਦੀ ਬਵੇਲੀ ਵਿੱਚ ਕੱਪ ਕਰਾਉਂਦੇ ਐ, ਕਦੀ ਗੱਲਾਂ ਹੁੰਦੀਆਂ ਨਿਊ ਮਲਨ ਟਾਇਰ ਸੈਂਟਰ ਦੀਆਂ, ਕਦੀ ਇੰਟਰਨੈਸ਼ਨਲ ਖੇਡ ਕਲੱਬ, ਪਰ ਚੌੜੀ ਕਮਣੀ ਚੈਨ ਨੌਜਵਾਨ ਗੱਭਰੂ ਚੱਕਦਾ ਗੱਟਾ, ਆਹ ਗੱਲ ਬਣਾ ਕੇ ਜਾਓ ਤੇ ਨਹੀਂ ਜਾਂ ਤੇ ਪੁਆਇੰਟ ਤੁਹਾਡੇ ਸਾਹਮਣੇ ਹੈ। ਅਗਲੀ kabaddi ਮੈਦਾਨ ਦੇ ਅੰਦਰ ਕਿ ਬਾਗੀਆਂ ਦੇ ਸਦਾ ਇਤਿਹਾਸ ਬਣਦੇ, ਦੱਲੇ ਬੰਦੇ ਗਿਣਤੀ 'ਚ ਆਉਂਦੇ ਨਹੀਂ ਹੁੰਦੇ, ਬੈਰੀ ਲਲਕਾਰ ਕੇ ਮੈਦਾਨ ਛੱਡਣੇ ਇਦਾਂ ਤੇ ਸਵਾਦ ਕਾਕਾ
ਆਉਂਦੇ ਨਹੀਂ ਹੁੰਦੇ ਇਦਾਂ ਦੇ ਸਵਾਦ ਕਾਕਾ ਆਉਂਦੇ ਨਹੀਂ ਹੁੰਦੇ। ਬਾਕੀ ਪਰਮਜੀਤ ਪੁਰੀਆ, ਬਾਕੀ ਪਰਮਜੀਤ ਪੁਰੀਆ ਉਹ kabaddi kabaddi ਕਰ ਰਿਹਾ। ਇਹਨੇ ਬਰੀ ਵਾਲੇ ਦੇ ਵਿੱਚੋਂ ਪਹਿਲੀਆਂ ਚੋਂ ਲੰਡੀ ਜੀ ਜਿੱਤੀ ਤੇ ਗੱਲਾਂ ਹੋਈਆਂ। ਉਹ ਸ਼ਰਨ ਡੱਗੋ ਰਮਾਣੇ ਦਾ ਪਰ ਨੰਬਰ ਧਾਵੀ ਦੇ ਲਈ ਜੁੜ ਚੁੱਕਿਆ। ਇਹਨਾਂ ਪਿੰਡਾਂ ਦੇ ਵਿੱਚ ਉੱਠ ਕੇ ਬਹੁਤ ਵੱਡਾ ਨਾਂ ਬਣਾਇਆ, ਪਰ ਜਿਹੜਾ ਜਾਫੀ ਪਹਿਲਾਂ ਤਿੰਨ ਜੱਫੇ ਲਾਵੇਗਾ, ਹਰਮੀਤ ਗੁਰੀ ਤੇ ਗੌਰਵ ਬਾਈ ਕਹਿੰਦੇ 11,000। ਆਓ ਸਾਹਮਣੇ kabaddi ਕਹਿੰਦੇ ਫੇਰ ਅੰਬਰਨਾਥ ਹਾਕਮ ਅਲੀਆ ਰੈਂਬੋ ਤੇ ਨੰਬਰ ਜਿਹੜਾ ਧਾਵੀ ਦੇ ਲਈ ਜੁੜਿਆ ਦੀਪ ਆ ਗਿਆ।
ਦੀਪ ਦਬੁਰਜੀ ਵਾਲਾ ਐਕਸ਼ਨਾਂ ਦੀ ਮਸ਼ੀਨ ਕਹਿੰਦੇ ਲੋਕ ਔਰ ਜੱਫਿਆਂ ਦੀ ਮਸ਼ੀਨ ਹੈ। ਕਦੀ ਪੰਡਾਲ ਦੋਨੇ ਵਾਲੇ ਸੁੱਖੇ ਨੂੰ ਕਿਹਾ ਗਿਆ ਹੈ ਔਰ ਕਦੀ ਕਹਿੰਦੇ ਬਾਗਿਆਂ ਵਾਲੇ ਮੰਗੀ ਨੂੰ ਕਿਹਾ ਗਿਆ ਹੈ। ਇਹਲੀ ਸਾਈਡ ਹੁਣ ਪਈ ਰੇਡ ਦੇ ਉੱਤੇ ਭਰਦਾ ਖੁੱਟ ਜੱਫਾ ਧੱਕਾ ਨਜ਼ਾਰਾ, dhaler ਵਿੱਚ ਕੌਡੀ ਕੱਪ ਚੱਲਦਾ ਹੈ, ਐਨ ਸਰੂਰ ਜਿਹਾ ਚੜਦਾ ਹੈ, ਸਰੂਰ ਜਿਹਾ ਚੜਦਾ ਹੈ, ਸਰੂਰ ਬਣਿਆ ਹੋਇਆ ਹੈ ਔਰ ਚੋਟੀ ਦੀ ਟੱਕਰ ਹੈ। ਆਸਮਾਨ ਦੇ ਵਿੱਚ ਕਹਿੰਦੇ ਪੰਛੀਆਂ ਦੀ ਉਡਾਨ ਹੈ, ਇਧਰ ਖਿਡਾਰੀਆਂ ਦੀ ਉਡਾਨ ਹੈ। ਅਗਲੀ ਰੇਡ ਰਵੀ ਲੱਕੀ ਕਰੀ ਗੱਲ।
ਆਓ ਪੂਰੀ ਸੀਸਰ ਵਾਲਾ kabaddi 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 ਹਾਕਮ ਅਲੀਆ ਜੱਗੂ ਤੇ ਬੂਰੀਆ, ਬੂਰੀਆ ਤੇ ਜੱਗੂ।
ਆ ਬਾਵੇ ਹਾਕਮ ਵਾਲੀਆ ਰੈਂਬੋ, ਨਹੀਂ ਉਹ ਰੀਸਾਂ ਤੇਰੀਆਂ। ਅੱਜ ਕੱਲ ਚੱਲਦਾ ਏ ਗੱਭਰੂ ਦਾ ਦੌਰ, ਮਿਹਨਤ ਲਾਉਂਦਾ ਪੂਰੀ ਨਿੱਤ, ਮੂਸੇ ਵਾਲੇ ਦੇ ਗੀਤਾਂ ਵਾਂਗੂ ਜੱਫਾ ਜੱਗੂ ਦਾ ਉਮੀ ਦੁਨੀਆ 'ਚ ਹਿੱਟ, ਉਹ ਮੂਸੇ ਵਾਲੇ ਦੇ ਗੀਤਾਂ ਵਾਂਗੂ ਜੱਫਾ ਜੱਗੂ ਦਾ ਉਹ ਕੌਡੀ ਦੇ ਮੈਦਾਨਾਂ ਵਿੱਚ ਹਿੱਟ ਹਿੱਟ ਜੱਫੇ ਲਾਉਂਦਾ। ਬਾਗੀ ਫੇਰ ਮਿਲਿਆ kabaddi ਵੇਲ ਵੇਲ ਪਾਉਂਦਾ।
ਲਓ ਬਾਗੀ ਨੇ kabaddi ਪਾਈ ਹੈ। ਵੱਡਾ ਭਰਾ ਬੱਬਲ ਸੰਗਰੂਰ ਵਿਸ਼ੇਸ਼ ਤੌਰ ਤੇ ਆ ਗਿਆ ਹੈ। ਬਰਾੜ ਸੰਘੇ ਹੋਣਾ ਦਾ, ਐਂਡੀ ਧੁੱਗੇ ਹੋਣਾ ਦਾ, ਇੰਟਰਨੈਸ਼ਨਲ ਸਮੁੱਚੀ ਖੇਡ ਕਲੱਬ ਦਾ ਹੈ। ਕਹਿ ਗੜਮਾ ਧੰਨਵਾਦ ਹੈ। ਲਓ ਜੀ ਸਾਈਡ, ਹੁਣ ਜੱਫਾ, ਹੁਣ ਧੱਕਾ, ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਇਹਦੀ ਸਾਈਡ ਗੋਰੇ ਗੋਲਿਆਂ ਨੂੰ ਆਪਣਾ ਉਸਤਾਦ ਮੰਨਦਾ ਹੈ। ਇਹ ਨੌਜਵਾਨ ਗੱਭਰੂ ਸ਼ਾਨਾ ਡੱਗੋ ਰਮਾਣੇ ਵਾਲਾ ਹੈ।
ਆਹ ਜੱਫਾ ਬਰਾਬਰ ਕਰ ਗਿਆ। ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ ਲੱਗਿਆ, ਜੱਫੇ ਤੇ ਜੱਫਾ, ਠਾ ਜੱਫਾ। ਤਿੰਨ ਕਬੱਡੀਆਂ 5000 ਦੀਆਂ ਕੁਲਵੀਰ ਛਪਾਰ ਨਿੰਮੀ ਵੀਰੇ ਬਣ ਗਿਆ। ਕਹਿੰਦੇ ਤਿੰਨ ਕਬੱਡੀਆਂ 5000 ਦੀਆਂ। ਪਹਿਲੀ kabaddi ਕਹਿੰਦੇ ਅੰਮ੍ਰਿਤਨਾਥ ਹਾਕਮ ਵਾਲੀਆ ਰੈਂਬੋ ਕਰਦਾ ਕੋਸ਼ਿਸ਼ ਤੇ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜੁੜਿਆ। ਦੀਪ ਆ ਗਿਆ ਬਿੱਲੇ, ਦੀਪ ਆ ਗਿਆ ਦਬੁਰਜੀ ਵਾਲਾ, ਨਿੱਕੂ ਕਲਿਆਣ, ਸ਼ਾਕਾ ਜਸ਼ਨ, ਜਿਹੜਾ ਤਿੰਨ ਜੱਫੇ ਪਹਿਲੀਆਂ ਚਲਾਵੇਗਾ ਜਾਫੀ 11,000 ਕੁਲਵੀਰ ਛਪਾਰ, ਹਰਮੀਤ ਬਾਈ, ਗੁਰੀ dhaler ਤੇ ਨਾਲ ਗੌਰਵ ਚੀਮੇ ਹੁਣਾਂ ਬਣੀਓ ਹੈ। ਨਿੱਕੂ ਤੇ ਦੀਪ, ਦੀਪ ਤੇ ਨਿੱਕੂ, ਟੱਕਰ ਦੋ kabaddi ਦੇ ਸਟਾਰਾਂ ਦੇ ਦਰਮਿਆਨ।
ਸਿਰਾ ਗੱਭਰੂ, ਸਵਾਦ ਆਉਣਾ ਹੈ ਭਾਈ ਹਰਮੀਤ, ਅੱਜ ਸਵਾਦ ਆ ਗਿਆ, ਅੱਜ ਨਜ਼ਾਰਾ ਆ ਗਿਆ dhaler ਦੇ ਵਿੱਚ। ਗੁਰੀ dhaler ਉਹਨਾਂ ਨੇ ਕੌਡੀ ਕਰਾਈ ਹੈ, ਐਨ ਸਿਖਰ ਕਰਤਾ ਹੈ, ਟੌਪ ਦੀ kabaddi ਹੋ ਰਹੀ ਹੈ। ਉਹਦੀ ਸਾਈਡ ਇਹ ਕਾਂਗੇ ਵਾਲਾ ਹੈ, ਹੁਣ ਕਿਹੋ ਜਿਹੀ ਖੇਡ ਵਿਖਾਉਂਦਾ ਹੈ। 8 ਫਰਵਰੀ ਕੈਨੇਡਾ ਕੌਡੀ ਕੱਪ ਹੋਣਾ ਹੈ, ਜਿਹਦੇ ਸਰਪ੍ਰਸਤ ਸਾਡੇ ਆਈਜੀ ਸਾਹਿਬ ਪਰਮਨਾਥ ਸਿੰਘ ਉਮਰਾ ਨੰਗਲ ਵਾਲੇ ਹੋਣਗੇ, ਜਿਨ੍ਹਾਂ ਨੇ ਪਿਛਲੀ ਦਿਨੀ ਉਮਰਾ ਨੰਗਲ ਵਿੱਚ ਵੱਡਾ ਕੌਡੀ ਕੱਪ ਕਰਵਾਇਆ ਹੈ। 8 ਫਰਵਰੀ ਕੈਨੇਡਾ ਕੌਡੀ ਕੱਪ ਦੇ ਸਰਪ੍ਰਸਤ ਸਾਡੇ ਆਈਜੀ ਸਾਹਿਬ ਪਰਮਨਾਥ ਸਿੰਘ ਜੀ ਉਮਰਾ ਨੰਗਲ ਵਾਲੇ ਹੋਣਗੇ।
ਬਹੁਤ ਬਹੁਤ ਧੰਨਵਾਦ ਆ ਬਾਈ ਜੀ। ਆ ਦਰਵੇਸ਼ ਨੂੰ ਕੱਢ ਦਿਓ ਬਾਹਰ ਯਾਰ, ਮੇਰੀ ਬੇਨਤੀ ਹੈ, ਇਹਨੂੰ ਕੱਢ ਦਿਓ ਜੀ ਬਾਹਰ। ਉਹ ਕਹਿੰਦੇ ਦੀਪ ਦਬੁਰਜੀ, kabaddi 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 kabaddi. ਸ਼ਾਕਾ ਇੰਦਰਜੀਤ ਬਾਈ ਹੁਣਾਂ ਦੀ ਟੀਮ ਦਾ ਖਿਡਾਰੀ, ਬੱਬਲ ਹੁਣਾਂ ਦੀ ਟੀਮ ਦਾ ਖਿਡਾਰੀ, ਬਲਰਾਜ ਹੁਣਾਂ ਦੀ ਟੀਮ ਦਾ ਖਿਡਾਰੀ। ਆ ਬੱਲੇ ਬੱਲੇ ਬੱਲੇ,
ਗੱਭਰੂ,
ਧੰਨ ਧੰਨ ਕਰਾਤੀ ਓ ਚੋਪਰਾ।
ਸਿਰਾ ਗੱਭਰੂ ਹੈ, ਸਿਰਾ ਲੱਗਿਆ ਪਿਆ। 1 2 3 ਵਾਲਾ ਖਿੱਚ ਲੈ ਫੋਟੋਆਂ, ਯਾਦਗਾਰੀ ਫੋਟੋਆਂ। ਔਰ 365 ਦੁਨੀਆ ਦੀ ਮੰਨੀ ਪਰਮੰਨੀ ਸਾਈਟ ਹੈ। ਇਧਰ ਕਾਂਗੇ ਵਾਲਾ ਆ ਜੱਫੇ ਦੇ ਉੱਤੇ ਕਹਿੰਦੇ 11,000 ਦੇ ਦਿਓ। ਬੱਬਲ ਸੰਗਰੂਰ ਸਾਡਾ ਵੱਡਾ ਭਰਾ ਹਰਮੀਤ ਕੈਨੇਡਾ, ਇਹ ਭੱਜ ਕੇ ਆਇਆ, ਕਹਿੰਦੇ ਜੱਫਾ ਟੌਪ ਨਾਲ ਆਇਆ, ਮੁੰਡੇ ਨੂੰ 11,000 ਦੇ ਦਿਓ। ਇਹ ਹੈ ਸਵਾਦ ਵਾਲੀ ਗੱਲ। ਲਓ ਅਗਲੀ ਕਬੱਡੀ ਨਿੰਮਾ ਸੀਵਨ ਵਾਲਾ ਕਹਿੰਦਾ ਵੀ ਸ਼ਾਦੀ ਦੀਆਂ ਤਿੰਨ ਰੇਡਾਂ 5100 ਦੀਆਂ ਪੈਣਗੀਆਂ।
5100 ਦੀਆਂ ਪੈਣਗੀਆਂ। ਅੱਲਾ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਵੀ ਗੁੰਦੀ ਆ।
ਆ ਜਿੱਥੇ ਵੀ ਜਾਂਦਾ ਲੌਤੋਂ ਵਾਲਿਆ
ਸ਼ਾਜੀ ਸ਼ਾਜੀ ਹੁੰਦੀ ਐ, ਸ਼ਾਜੀ ਸ਼ਾਜੀ ਹੁੰਦੀ ਐ। ਆਹ ਵੇਖਦੇ ਆ ਟ੍ਰਾਂਟੋ ਦੇ ਕੱਪ ਦਾ ਬੈਟ, ਨੰਬਰ ਲੈ ਕੇ ਵਾਪਸ ਚਲਾ ਗਿਆ। ਗੁੱਜਰਾਂ ਦੇ ਲਾਣੇ ਚੋਂ ਸੁਣੀ ਦਾ ਗੱਭਰੂ, ਪਰ ਬੁਰੀਆ ਸੀਸਰ ਵਾਲਾ ਕਬੱਡੀ ਪਾ ਰਿਹਾ। ਹਾਕਮ ਵਾਲੀਆ ਜੱਗੂ, ਘਾਂਗੇ ਦਾ ਗੁਰਵਿੰਦਰ ਤੇ ਨਾਲ ਵੇਖਦੇ ਆ ਦੋ ਸ਼ੱਕਰਪੁਰੀਏ। ਆ ਜੱਗੂ ਦੇ ਟੱਚ ਮਾਰਿਆ, ਨੰਬਰ ਕਹਿੰਦਾ ਰੇਡਰ ਦੇ ਲਈ ਜੁੜਿਆ। ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੋਲਿਆਂ ਨੂੰ ਫਿਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਆ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ
ਆ ਅੱਜ ਵਿੱਚ dhaler ਦੇ ਬੁੱਕਦੇ ਐ, ਅੱਜ ਵਿੱਚ dhaler ਦੇ ਬੁੱਕਦੇ ਐ। ਰੇਡਾਂ ਪੈ ਰਹੀਆਂ ਤੇ ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ। ਪ੍ਰੇਮ ਝਨੇਰ ਵਾਲੇ ਐ, ਵੇਖ ਲੈ ਵੀ ਜੱਫਾ ਹੁਣ ਕੌਣ ਲਾਊਗਾ। ਨਿੱਕੋ ਕਲਿਆਣਾ ਵਾਲਾ ਹੈ, ਬੜਾ ਸ਼ਾਰਪ ਬ੍ਰੇਨ ਹੈ, ਧਰਦਾ ਤਰ ਦੇ ਹੱਥ, ਵੱਜ ਗਈ ਕੈਂਚੀ, ਉੜ ਗਈ ਤੋੜ। ਕਿਆ ਬਾਤ ਹੈ,
ਆ ਸਰਾਵੇ ਗੱਭਰੂਆ,
ਕਿਆ ਬਾਤ ਹੈ।
ਓਏ ਆਉਂਦਾ ਨਜ਼ਾਰਾ dhaler ਵਾਲਿਓ ਫਿਰ ਜੱਫੇ ਤੇ ਜੱਫਾ, ਠਾ ਜੱਫਾ ਲੱਗਦਾ ਇੱਕ ਪਾਸੇ। ਆ ਨੰਬਰ ਕਹਿੰਦੇ ਰੇਡਰ ਦਾ, ਨੰਬਰ ਧਾਵੀ ਦਾ। ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ।
ਬਾਹਰ ਬੈਠੇ ਲੋਕੀ ਇਹੋ ਗੱਲਾਂ ਕਰਦੇ ਵੀ ਟੀਮਾਂ ਦੋਹੇ ਚੰਗੀਆਂ, ਵੀ ਟੀਮਾਂ ਦੋਹੇ ਚੰਗੀਆਂ। ਟੌਪ ਦੀ ਖੇਡ ਹੋ ਰਹੀ ਹੈ। ਦੀਪਕ ਦਬੁਰਜੀ ਵਾਲਾ ਐਕਸ਼ਨਾਂ ਦੀ ਮਸ਼ੀਨ, ਮੜ ਦਾ ਮਝੈਲ ਜੱਟ, ਉਹ ਖਿਲਾਰੀਆਂ ਹੋਈਆਂ ਬਾਹਾਂ, ਘੁੰਮਦੀ ਹੋਈ ਚੈਨ, ਸ਼ਾਨਾ ਟੱਗੋ ਰਮਾਣੇ ਵਾਲਾ, ਮੈਚਾਂ ਦੇ ਪਾਸੇ ਪਲਟਣ ਵਾਲਾ ਜਾਫੀ। ਹੁਣ ਕਿਹੋ ਦੀ ਗੱਲ, ਹੁਣ ਕਿਹੋ ਦੀ ਗੱਲ। ਆਹ ਵੇਖੋ, ਆਹ ਵੇਖੋ, ਸਿਰਾ ਗੱਭਰੂ ਹੈ।
ਕਿਆ ਬਾਤਾਂ ਓਏ ਗੱਭਰੂਆ, ਓਏ ਆਇਆ ਨਜ਼ਾਰਾ dhaler ਵਾਲਿਓ। ਆਹ ਰਮਾਲ ਘੁੰਮ ਗਏ, ਬੱਲੇ ਬੱਲੇ ਹੋ ਗਈ, ਸਿਰਾ ਹੋ ਗਿਆ। ਆ ਬੱਬਲ ਬਾਈ ਵੇਖਦਾ ਵੀ ਨੌਜਵਾਨ ਕਬੱਡੀ ਕਬੱਡੀ ਕਰ ਰਿਹਾ। ਇੰਦਰਜੀਤ ਬਾਈ ਹੁਣਾਂ ਦਾ, ਬੜਾ ਸੰਘੇ ਹੁਣਾਂ ਦਾ ਤੇ ਨਾਲ ਬੱਬਲ ਵੀਰੇ ਹੁਣਾਂ ਦਾ ਧੰਨਵਾਦ ਹੈ। ਆ ਨੰਬਰ ਬੂਰੀਆ ਲੈ ਕੇ ਵਾਪਸ ਚਲਾ ਗਿਆ। ਬਿੱਲਿਆ ਸ਼ਾਜੀ ਫੇਰ ਆ ਗਿਆ, ਸ਼ਾਜੀ ਫੇਰ ਆ ਗਿਆ।
ਟਕਾ ਕੇ ਟਕਾ ਕੇ ਚੱਲਣਾ ਬਾਈ ਹਰਮੀਤ, ਇਹਦਾ ਹੀ ਬਹੁਤ ਜ਼ਰੂਰੀ ਹੈ, ਮਾਇਆ ਹੈ। ਹਾਂ, ਡੱਗੋ ਵਾਲੇ ਸ਼ਰਮੇ ਲਈ 5000 ਹੈ ਬੱਬਲ ਸੰਗਰੂਰ ਦੇ ਵੱਲੋਂ। ਇਧਰ ਗੋਰੀ ਕਹਿੰਦਾ ਵੀ 5000 ਰੁਪਈਆ ਹੈ ਨਾਥ ਦੇ ਲਈ ਹੈ। ਤਿੰਨ ਕਬੱਡੀਆਂ ਜਿਹੜੀਆਂ ਸਫਲ ਪਾਰਟੀਆਂ ਹੈ, ਇਹਨਾਂ ਦਾ ਧੰਨਵਾਦ ਹੈ। ਮਾਇਆ ਬੋਲਣੀ ਵੀ ਜ਼ਰੂਰੀ ਹੈ, ਨੇਮ ਬੋਲਣੀ ਵੀ ਜ਼ਰੂਰੀ ਹੈ, ਪਰ ਜਿੱਦਾਂ ਸਿਸਟਮ ਪਹਿਲਾਂ ਚੱਲ ਰਿਹਾ ਹੈ, ਇਹਦਾ ਠੰਡੇ ਮੜੇ ਦੇ ਨਾਲ ਆਪਾਂ kabaddi ਕਰਾਉਣੀ ਹੈ। ਲੈ ਵੀ ਮੀਕਿਆ, ਪੈਸੇ ਲਾਉਣ ਦਾ ਤਾਂ ਹੀ ਫਾਇਦਾ ਹੈ ਜੇ ਪਤਾ ਲੱਗੇ ਵੀ ਕਿਹਨੇ ਲਾਏ ਹੈ, ਕਿਹਦੇ ਲਈ ਲਾਏ ਹੈ, ਇਹ ਕਿੱਥੋਂ ਆਇਆ ਹੈ, ਕਿਹੜੇ ਪਿੰਡ ਦਾ ਮੁੰਡਾ। ਲੋਕੀ ਉਂਗਲਾਂ ਕਰ ਕਰ ਪੁੱਛਦੇ ਹੈ।
ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ, ਆਓ ਕਹਿੰਦੇ ਫਰਿਆਦ ਅਲੀ, ਫਰਿਆਦ ਅਲੀ।
ਇਹ kabaddi ਦਾ ਦੂਜਾ ਬਿੱਟੂ ਦਗਾਲ ਮੇਰੇ ਪੰਜਾਬੀ ਵੀਰੋ, ਇਹ kabaddi ਦਾ ਦੂਜਾ ਬਿੱਟੂ ਦਗਾਲ, ਸ਼ੱਕਰਪੁਰੀਆ ਫਰਿਆਦ kabaddi ਦਾ ਦੂਜਾ ਬਿੱਟੂ ਦਗਾਲ। ਲਾ ਪਈ ਹੋ ਰੇਡ ਲੈ ਵਾਲਾ ਕਰੀ ਗੱਲ।
ਬਾਗੀ ਪਰਮਜੀਤ ਪੁਰੀਆ ਬਾਗੀ ਮੇਰੇ ਵੀਰੋ, ਪਹਿਲਾ ਸੈਮੀ ਫਾਈਨਲ, ਕੁੰਡੀਆਂ ਦੇ ਸਿੰਗ ਫਸੇ ਪਏ ਆ, ਲੋਕ ਖੁਸ਼ ਐ, ਧਲੇਰਾਂ 'ਚ ਭਾਰੀ ਇਕੱਠ ਐ, ਸੰਗਤ ਸਵਾਦ ਲੈਂਦੀ ਐ ਇਹਦੇ ਮੇਲੇ ਦਾ। ਬਾਗੀ ਨੰਬਰ ਲੈ ਕੇ ਵਾਪਸ ਆ ਗਿਆ। ਇੱਕ ਦੇ 11.5 ਹੋਏ ਪਏ ਆ, ਇੱਕ ਦੇ 13 ਹੋਏ ਪਏ ਆ। ਜੇ ਮੈਚ ਵਧੀਆ ਲੱਗਦਾ ਤਾੜੀਆਂ ਜ਼ੋਰਦਾਰ।
ਆਹ kabaddi ਪੈ ਗਈ ਹੈ, ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਹੁਣ ਕਿਹੋ ਜਿਹੀ ਗੱਲ ਵਿਖਾਉਂਦਾ ਹੈ। 911 kabaddi ਦਾ, ਜਾਂ ਤੇ ਬਿੱਟੂ ਦਗਾਲ kabaddi ਦਾ, ਜਾਂ ਤੇ ਰੈਂਬੋ ਰੈਂਬੋ, ਜਾਂ ਤੇ ਨੌਜਵਾਨ ਗੱਭਰੂ। ਆਹ ਸ਼ੱਕਰਪੁਰੀ ਹੈ ਔਰ ਅੰਕ ਰੇਡਰ ਦੇ ਖਾਤੇ ਹੈ। ਅਗਲੀ kabaddi ਆ ਟੰਟੋ ਦੇ ਕੱਬ ਦਾ ਕਹਿੰਦੇ ਉੱਤਮ ਰੇਡਰ ਆਇਆ ਹੈ। ਇਹ ਵੱਡੀ ਗੱਲ ਹੈ, ਇਹ ਨੌਜਵਾਨ ਗੱਭਰੂ ਟੰਟੋ ਦੇ ਕੌੜੀ ਕੱਪ ਦਾ ਉੱਤਮ ਰੇਡਰ ਆਇਆ ਹੈ। ਵਾਹਿਗੁਰੂ ਸੀਜੇ ਵਾਲੀ ਹੈ, ਉੱਤਮ ਜਾਫੀ ਰਿਹਾ ਔਰ ਚੌੜੀ ਕਮੜੀ ਚੈਨ ਵਿੱਚੋਂ ਨਿੱਕੂ ਤਿਆਰ ਹੈ, ਬਚੀ ਤਿਆਰ ਹੈ, ਨਾਲ ਕਹਿੰਦੇ ਨੌਜਵਾਨ ਗੱਭਰੂ। ਆਹ ਵੇਖੋ ਸ਼ਾਕਾ ਦਿਆਲਪੁਰੀ ਹੈ, ਪਰ ਪੁਆਇੰਟ ਦਾ ਫੈਸਲਾ ਹੈ ਤੁਹਾਡੇ ਸਾਹਮਣੇ ਹੈ।
ਨੰਬਰ ਕਹਿੰਦੇ ਰੇਡਰ ਦਾ, ਪਰ ਹੋਲਡ ਪੁਆਇੰਟ ਜਿਹੜਾ ਹੈ ਉਹਦੀ ਮੰਗ ਕੀਤੀ ਗਈ ਹੈ, ਉਹ ਕਲੀਅਰ ਕਰ ਲਓ ਜੀ ਬਾਹਰ ਦੀ ਸਾਈਡ ਤੋਂ। ਮਹਿਮਦਬਾਲ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੂਜੇ ਸੈਮੀਫਾਈਨਲ ਦੇ ਲਈ ਤਿਆਰ ਰਹਿਣਗੀਆਂ। ਅੰਬਰਤਨਾਥ kabaddi ਪਾ ਰਿਹਾ ਹੈ। ਇੱਕ ਪਾਸੇ ਵੇਖਦੇ ਆ ਕਾਕਾ ਸ਼ਕਰਪੁਰੀਆ, ਇਹ ਕਹਿੰਦੇ ਸ਼ੇਖ ਦੌਲਤ ਵਾਲੇ ਕਾਕੇ ਦਾ ਸ਼ਾਗਿਰਦ ਹੈ ਤੇ 20 ਤਰੀਕ ਆ ਸ਼ੇਖ ਦੌਲਤ ਦੇ ਵਿੱਚ ਵੱਡਾ ਮੇਲਾ ਹੈ। ਸਾਡੇ ਵਾਲੇ ਬਿੱਲੇ ਨੂੰ ਬੁਲਟ ਦਿੱਤਾ ਜਾਣਾ ਹੈ, ਕਿਹਨੇ ਦੇਣਾ ਇਹ ਵੀ ਦੱਸਾਂਗੇ ਜ਼ਰੂਰ। ਮਾਇਆ ਲਾਈ ਆ ਬਿੱਲਿਆ, ਜ਼ਿਕਰ ਕਰਨਾ ਬਣਦਾ ਵੀ ਗੱਲਾਂ ਸੱਚੀਆਂ ਲਿਖਦਾ ਬਿੱਲਾ ਲਲਤੋਂ ਦੀ ਧਰਤੀ ਦਾ। ਉਹ ਵਰਤਣਾ ਤਾਂ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ, ਉਹ ਐਵੇਂ ਬੰਦਾ ਨਹੀਂ ਵਰਤੀਦਾ। ਬਿੱਲਿਆ ਮੁਬਾਰਕਾਂ ਨੇ। ਆਓ ਵੇਖ ਬਾਕੀ ਪਰਮਜੀਤ ਪੁਰੇ ਦਾ।
ਆਓ ਹਾਲੇ ਟੱਚ ਨਹੀਂ ਵੱਜਿਆ, ਹਾਲੇ ਟੱਚ ਨਹੀਂ ਵੱਜਿਆ, ਹੁਣ ਵੱਜਿਆ ਟੱਚ। ਵੇਖਦਾ ਬੱਲੇ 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 ਹੋਈ ਪਈ ਹੈ, ਬੱਲੇ ਬੱਲੇ ਹੋਈ ਪਈ ਹੈ। ਬੱਬਰ ਸ਼ੇਰਾਂ ਦੀ ਗੱਲ ਕਰਦਾ ਹੈ, ਕਰਦਾ ਕੁੱਲ ਜਮਾਨਾ ਹੈ। ਨਾ ਹੀ ਮੁੜ ਕੇ ਫਿੱਡੋ ਜਮਣਾ ਹੈ, ਨਾ ਜਮਣਾ ਬਾਜਾ ਖਾਨਾ ਹੈ, ਨਾ ਹੀ ਮੁੜ ਕੇ ਫਿੱਡੋ ਜਮਣਾ ਹੈ, ਨਾ ਜਮਣਾ ਬਾਜਾ ਖਾਨਾ ਹੈ। ਚੋਲੇ ਵਾਲੇ ਸੁਖਮਣ ਦੀਆਂ ਮਿੱਟ ਯਾਦਾਂ ਹੈ, ਜੋਧਾਂ ਵਾਲੇ ਮਾਨਕ ਦੀਆਂ ਮਿੱਟ ਯਾਦਾਂ ਹੈ, ਬਿੱਟੋ ਦਗਾਲ ਦੀਆਂ ਮਿੱਟ ਯਾਦਾਂ ਹੈ। ਲਓ ਪਈ ਹੁਣ ਰੇਡ ਦੇ ਉੱਤੇ ਆਹ ਵੇਖਣਾ ਹੈ ਫੈਸਲਾ ਕੀ ਹੈ ਵੀ ਪੁਆਇੰਟ ਕਿਹਦੇ ਖਾਤੇ ਜਾਊਗਾ। ਬਰਾੜ ਸੰਘੇ ਹੋਣਾ ਦਾ, ਬੱਬਲ ਸੰਗਰੂਰ ਹੋਣਾ ਦਾ, ਐਂਡੀ ਧੁੱਗੇ ਹੋਣਾ ਦਾ। ਵਿਸ਼ੇਸ਼ ਤੌਰ ਤੇ ਮਾਣ ਸਤਿਕਾਰ ਹੈ ਔਰ ਵੱਡਾ ਹਜੂਮ ਜੇ ਜੁੜਿਆ ਹੈ, ਇਹਨਾਂ ਭਰਾਵਾਂ ਦੀ ਸਪੋਰਟ ਹੈ। ਅੱਜ ਦੋਗਾਂ ਵਾਲੇ ਖੁਸ਼ੀ ਦੇ ਕਹਿੰਦੇ ਫਾਦਰ ਸਾਹਿਬ ਦਾ ਸਤਿਕਾਰ ਜਿਹੜਾ ਹੈ ਥਾਰ ਗੱਡੀ ਦੀ ਰਾਸ਼ੀ ਦੇ ਨਾਲ ਜਾਂ ਤੇ ਥਾਰ ਗੱਡੀ ਦੇ ਨਾਲ ਕੀਤਾ ਜਾਊਗਾ। ਵਾਲੀ ਸਾਈਡ ਆਹ ਕਬੱਡੀ ਪੈ ਗਈ ਹੈ।
ਸ਼ਹਿਯਾਦ ਅਲੀ ਕਬੱਡੀ ਕਬੱਡੀ ਕਰ ਰਿਹਾ ਮੇਰੇ ਵੀਰੋ। ਸ਼ਹਿਯਾਦ ਅਲੀ ਦੀ ਪਾਈ ਹੋਈ ਰੇਡ ਤੇ ਵੇਖਦੇ ਆ ਜਸ਼ਨ ਆ। ਨੰਬਰ ਕਹਿੰਦੇ ਰੇਡਰ ਦਾ। ਤਿੰਨ ਕਬੱਡੀਆਂ ਜਿਹੜੀਆਂ ਸਕਸੈਸਫੁਲ ਹੋ ਚੁੱਕੀਆਂ ਤੇ ਨਾਲ ਨਿੰਮੇ ਕੰਗਣ ਵਾਲੀਏ ਦਾ 5100 ਲੱਗਾ ਹੋਇਆ ਸੀਗਾ। ਤੇ ਇੱਕ ਹੋਲਡ ਵਾਲਾ ਪੁਆਇੰਟ ਚੈੱਕ ਕਰਿਓ ਜੀ, ਕਰਾਂ ਹੋਲਡ ਵਾਲਾ ਪੁਆਇੰਟ ਚੈੱਕ ਕਰ ਲਿਓ। ਆਓ ਵੇਖਦੇ ਆ ਮੇਰੇ ਵੀਰੋ, ਫਿਰ ਕਬੱਡੀ ਪੈਂਦੀ ਆ ਸ਼ਹਿਯਾਦ ਅਲੀ। ਲੈ ਵੀ ਕਰਦੇ ਜ਼ਿਕਰ ਵੀਰਿਆ, ਕਬੱਡੀ ਪਾਉਣ ਦੇ ਲਈ ਫੇਰ ਵੱਧ ਚੁੱਕਿਆ।
ਕ੍ਰਿਸ਼ਨ ਜੀ, ਤਿੰਨ ਪੈ ਗਈਆਂ ਮੁੰਡੇ ਦੀਆਂ। ਲਾ ਇਹਦੀ ਸਾਈਡ ਸ਼ਹਿਯਾਦ ਅਲੀ ਆ ਗਿਆ ਹੈ। ਨੌਜਵਾਨ ਗੱਭਰੂ ਹੁਣ ਕਿਹੋ ਜਿਹੀ ਖੇਡ ਵਿਖਾਉਂਦਾ ਹੈ। ਬਾਬਾ ਦਾ ਛੋੜਾ ਕਬੱਡੀ ਖਿਡਾਰੀ, ਇਹ ਵੀ ਸਾਡੀ ਖੇਡ ਕਬੱਡੀ ਦਾ ਜੱਸਾ ਸਿੱਧਵਾਂ ਦੋਨਾਂ ਵਾਲਾ ਸੈਕੰਡ ਜੱਸਾ ਹੈ। ਇਹ ਖੇਡ ਕਬੱਡੀ ਦਾ ਹੈ, ਇਹ ਵੀ ਟੌਪਰ ਖਿਡਾਰੀ ਹੈ ਔਰ ਲਾਡ ਜੌਲ ਹੋਣਾ ਦਾ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਗੁਰਦਾਸਪੁਰ ਲੁਆਇਨ ਦੀ ਸੁੱਚੀ ਟੀਮ ਦਾ ਔਰ ਬਿੱਲੇ ਗਲਦੀਨੇ ਵਾਲੀਏ ਦਾ ਔਰ ਸਮੁੱਚੇ ਉਹ ਸਾਰੇ ਭਰਾਵਾਂ ਦਾ, ਹਰਜੀਤ ਗਿੱਲ ਡੈਨਮਾਰਕ ਵਾਲੇ ਦਾ, ਸਾਰਿਆਂ ਦਾ ਹੀ ਧੰਨਵਾਦ ਹੈ। ਲਓ ਰੈਂਬੋ ਰੈਂਬੋ।
ਔਰ ਰੈਂਬੋ ਦਾ ਇੱਕ ਜੱਫਾ 5000 ਦਾ ਹਰਮੀਤ ਬਾਈ ਬੱਬਲ ਸੰਗਰੂਰ ਨਾਲ ਇੰਦਰਜੀਤ ਵੀਰਾ ਬਲਰਾਜ ਸੰਘੇ ਹੁਣੀ। ਤੇ ਇਧਰ ਸ਼ਾਕੇ ਦਾ ਜੱਫਾ ਵੀ 5000 ਦਾ ਮੇਰੇ ਵੀਰੋ ਹਰਮੀਤ ਬਾਈ, ਬਲਰਾਜ ਸੰਘਾ, ਇੰਦਰਜੀਤ ਧੁੱਗਾਂ ਤੇ ਨਾਲ ਸਾਡੇ ਮੇਰੇ ਵੀਰੋ ਬੱਬਲ ਵੀਰੇ ਹੋਣਾ ਬਣੀਆਂ ਮੇਰੇ ਵੀਰੋ। ਪਾਈ ਹੋਈ ਰੇਡ ਬਾਕੀ ਪਰਮਜੀਤ ਪੁਰੀਆ ਕਬੱਡੀ ਪਾ ਰਿਹਾ। ਜਿਹੜੇ ਬਠਿੰਡੇ ਦੇ ਕਹਿੰਦੇ ਚਾਰ ਜਾਫੀ ਆ, ਵੇਖਾਂਗੇ ਕੌਣ ਇਹ ਆ। ਗੁਰਪ੍ਰੀਤ ਸਿੰਘ ਦਾ ਪੁੱਤਰ ਨਿੱਕੂ ਕਲਿਆਣਾ ਵਾਲਾ ਆ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਜੁੜਿਆ ਹੈ। ਬਾਪੂ ਜਸਕਰਨ ਸ਼ਾਹ ਦੀ ਕਿਰਪਾ ਹੈ। ਅੰਮ੍ਰਿਤਨਾਥ ਕਬੱਡੀ ਕਬੱਡੀ ਕਰ ਰਿਹਾ ਮੇਰੇ ਵੀਰੋ।
ਕਿ ਨੀਵੀਂ ਜਿਹੀ ਪਾ ਕੇ ਰੱਖੇ ਗੇਮ ਖੇਡੇ ਸਾਫ਼ ਜੀ, ਨੀਵੀਂ ਜਿਹੀ ਪਾ ਕੇ ਰੱਖੇ ਗੇਮ ਖੇਡੇ ਸਾਫ਼ ਜੀ। ਕਾਕੇ ਸ਼ਖਦੌਲਤ ਨੂੰ ਇਹ ਮੰਨੇ ਉਸਤਾਦ ਜੀ, ਕਾਕੇ ਸ਼ਖਦੌਲਤ ਨੂੰ ਇਹ ਮੰਨੇ ਉਸਤਾਦ ਜੀ। ਆਦੇ ਟਾਈਮ ਦਾ ਕਹਿੰਦੇ ਟੌਪ ਸਟਾਰ ਰੇਡਰ ਹੈ, ਛੋਟਾ ਨਾਰ ਸਿੰਘਾਂ ਲੌੜੀ ਹੈ, ਐਨ ਟੌਪ ਦੀ ਕਬੱਡੀ ਖਿਡਾ ਰਿਹਾ ਹੈ ਔਰ ਸਿਰੇ ਦੀ ਕਬੱਡੀ ਅੱਜ dhaler ਦੇ ਵਿੱਚ।
ਉਧਰ ਨਿੰਮੇ ਕੰਗਣ ਵਾਲੀਏ ਬਾਈ ਬਣਿਓ 5000 ਰੁਪਇਆ ਸ਼ਹਿਯਾਦ ਅਲੀ ਦੇ ਲਈ ਹੈ। ਇੱਕ ਜਿਹੜੇ ਉਹ ਟਾਵਰ ਤੇ ਚੜੇ ਬੈਠੇ ਐਸਐਚਓ ਸਾਹਿਬ ਬਣਿਓ, ਬੇਨਤੀ ਹੈ ਭਾਈ ਇਕੱਠ ਨਾ ਵਧਾਇਓ, ਜਾਨ ਤੋਂ ਵੱਧ ਕੇ ਕੁਝ ਨਹੀਂ ਹੈਗਾ। ਭਾਈਆਂ ਦਾ ਨਿਗਾਹ ਰੱਖਿਓ, ਸੇਫਟੀ ਰੱਖਿਓ। ਤੁਹਾਡਾ ਧੰਨਵਾਦ ਆ, ਤੁਸੀਂ ਜੁੜੇ ਹੋ, ਪਰ ਬਚ ਕੇ ਵੀ ਰਿਹਾ।
ਹੈਲੋ, ਜਿਹੜਾ ਪੁਆਇੰਟ ਹੋਲਡ ਸੀਗਾ ਉਹ ਪੁਆਇੰਟ ਆ ਕਿਹਦਾ ਜੀ? ਮਨੀ ਧੂੜ ਵਾਲਿਆ, ਪੁਆਇੰਟ ਰੇਡਰ ਦਾ। ਜਿਹੜਾ ਪੁਆਇੰਟ ਹੋਲਡ ਕੀਤਾ ਗਿਆ ਉਹ ਪੁਆਇੰਟ ਆ ਰੇਡਰ ਦਾ। ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿਤਰੂ ਬੜੇ ਮੇ ਖਾਣੀ। ਐਨ ਟੌਪ ਦੀ kabaddi dhaler kalan ਦੇ ਵਿੱਚ ਹੋ ਰਹੀ ਹੈ, ਸਿਰੇ ਦੀ ਕੌਡੀ ਹੈ।
ਹੁਣ ਕਰ ਦਈਏ ਜੀ ਕਲੀਅਰ, ਆਪਾਂ ਕਰਾਂ ਹਿਸਾਬ ਕਿਤਾਬ ਕਰੀਏ ਜੀ ਕਲੀਅਰ। ਆਓ ਵੇਖਦੇ ਆਂ ਦੀਪ ਦਬੁਰਜੀ ਵਾਲਾ ਸ਼ਹਿਯਾਦ ਅਲੀ, ਮੈਚ ਕਾਹਦਾ ਫਸਿਆ ਪਿਆ, ਆਹ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿੱਤਰੂ ਬੜੇ ਮੇ ਖਾਣੀ।
ਮਿੱਤਰਾਂ ਨੇ ਕੰਮ ਵੱਲੋਂ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ, ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢੇ ਜਿਹੜੇ ਅੜ ਗਏ ਲੋਕਾਂ ਤੋਂ। ਗਰਾਰੀ ਅੜੀ ਪਈ ਹੈ, ਮੈਚ ਪੂਰਾ ਫਸਿਆ ਪਿਆ, ਜਿੱਤ ਕੇ ਕੌਣ ਜਾਊਗਾ ਸ਼ੱਕ ਤੇ ਰਹਿਣੀ ਹੈ। Dhaler Kalan ਵਿੱਚ ਕੌਡੀ ਕੱਪ ਧੱਕ ਤੇ ਪੈਣੀ ਹੈ।
ਧੱਕ ਤੇ ਪੈਣੀ ਐ, ਧੱਕ ਤੇ ਪੈਣੀ ਐ। ਇਕੱਠ ਦੇ ਵੀ ਰਿਕਾਰਡ ਟੁੱਟ ਗਿਆ, ਟੀਮਾਂ ਵੀ ਟੌਪ ਦੀਆਂ ਬਣੀਆਂ ਹੋਈਆਂ। ਪਹਿਲੇ ਸੈਮੀਫਾਈਨਲ ਦੇ ਵਿੱਚ ਗੱਲ ਟਿਕਾਣੇ ਲੱਗੀ ਪਈ ਐ। ਆ ਵੇਖ ਬੂਰੀਆ ਫੇਰ ਬਿੱਲੇ
ਬੋਰੀਆ ਸੀਸਰ ਆ ਗਿਆ, ਬੜਾ ਸਿਆਣਾ ਰੇਡਰ ਹੈ। ਲੈ ਵੀ ਹੈਪੀ, ਆ ਮੁੰਡਾ ਬੜਾ ਸਿਆਣਾ ਰੇਡਰ ਹੈ, ਜਿੱਦਾਂ ਕਾਰੀ ਵਾਲਾ ਕਾਕਾ ਖੇਡਿਆ, ਜਿੱਦਾਂ ਮਸੀਹਾ ਦਾ ਕੁਲਜੀਤਾ ਖੇਡਿਆ, ਆ ਵੀ ਸਿਆਣਾ ਰੇਡਰ ਹੈ। ਜਿੱਦਾਂ ਸੁਲਤਾਨ ਹੈ ਪਰ ਸਾਈਡ 911 kabaddi ਦਾ ਹੈ, 911 kabaddi ਦਾ, 911 kabaddi ਦਾ। ਕਾਂਗੇ ਵਾਲੇ ਨੂੰ ਕਹਿੰਦੀ ਦੁਨੀਆ ਹੈ। ਲਾ ਅਗਲੀ kabaddi ਬਾਗੀ ਆ ਗਿਆ, ਲੱਕੀ ਲਹਿਰੇ ਵਾਲਾ ਕਰਦੇ ਗੱਲ।
ਬਾਗੀ ਆ ਗਿਆ। ਧਲੇਰਾਂ ਵਾਲਿਓ ਕਿੰਨਾ ਕੁ ਨਜ਼ਾਰਾ ਆਉਂਦਾ, ਇੱਕ ਵਾਰੀ ਦੱਸਿਓ ਫਿਰ। ਧਲੇਰਾਂ ਦੇ ਵਿੱਚ ਹੁੱਲੇ ਹੁਲਾਰੇ ਆ। ਲੈ ਵੀ ਗੁਰੀ ਮੇਲਾ ਸਫਲ ਹੈ। ਕਹਿਣ ਕਹਿੰਦਾ ਬਾਗੀ ਤੇ ਨਿੱਕੂ ਕਲਿਆਣਾ ਵਾਲਾ ਆ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਗਿਆ। ਹੁਣ ਵੇਖਦੇ ਆ ਕੀ ਤੋਂ ਕੀ ਗੱਲ ਬਣਦੀ ਆ।
ਲਾ ਵੇਖਦਾ, ਆਹ ਵੇਖੋ, ਆਓ ਆਓ ਭੰਗੜੇ ਪੈ ਗਏ ਆ। ਇਹ ਆ ਛੋਟਾ ਨਾਥ ਆ, ਐਵੇਂ ਨਹੀਂ ਹਾਰਲੇ ਮਿਲਣਾ, ਐਵੇਂ ਨਹੀਂ ਸਨੌਈਆਂ ਦੇ ਉੱਤੇ ਇੰਟਰਨੈਸ਼ਨਲ ਖੇਡ ਕਲੱਬ ਮਾਣ ਕਰਦੀ ਹੈ। ਨਿਊ ਮਿਲੇਨੀਅਮ ਟਾਇਰ ਸੈਂਟਰ ਐਂਡੀ ਧੁੱਗੇ ਹੋਣਾ ਦਾ, ਬੱਬਲ ਸੰਗਰੂਰ ਹੋਣਾ ਦਾ, ਬਰਾੜ ਸੰਘੇ ਹੋਣਾ ਦਾ, ਸਾਰੇ ਭਰਾਵਾਂ ਦਾ ਕਹਿ ਗੱਡਮਾ ਧੰਨਵਾਦ ਹੈ। ਦੋਗਾਂ ਬੜੇ ਖੁਸ਼ੀ ਦਾ ਔਰ ਹਰਮੀਤ ਕੈਨੇਡਾ ਦਾ, ਗੁਰੀ ਧਲੇਰ ਵਾਲੇ ਦਾ, ਗੌਰਵ ਚੀਮੇ ਦਾ। ਔਰ ਕਰਾਇਆ ਹੋਇਆ ਕੱਪ ਤੱਕ ਪਈ ਹੋਈ ਹੈ। ਸ਼ਹਿਜ਼ਾਦ ਅਲੀ ਵੜਦੀਆਂ ਛਾਲਾਂ, ਵੜਦੀਆਂ ਛਾਲਾਂ।
ਬਾਈ ਦੀਆਂ ਛਾਲਾਂ। ਧਲੇਰਾਂ ਵਾਲਿਓ ਜੇ ਬੈਠਿਆਂ ਦਾ ਮੁੱਲ ਮੁੜਿਆ ਇੱਕ ਵਾਰੀ ਤਾੜੀਆਂ ਫਿਰ।
ਮੈਚ ਪੂਰਾ ਫਸ ਗਿਆ ਲਹਿਰੇ ਵਾਲੇ ਹੈ।
ਆਓ ਜਾਂਦਾ ਮਾਰੂ ਛਾਲ।
ਸਿਰਾ
ਓ ਕਮਾਲ ਕਰਤੀ ਓਏ ਚੋਪਰਾ,
ਸਿਰਾ ਗੱਭਰੂਆ,
ਆ ਧੰਨ ਧੰਨ ਕਰਾਤੀ ਓਏ ਚੋਪਰਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇੱਕ ਗੱਲ ਦੱਸਿਓ, ਜੇ ਤਾਂ kabaddi ਵਧੀਆ ਲੱਗੀ ਹੈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਨੰਬਰ ਸੁਣਿਓ ਜੀ, 19 21 ਦਾ ਫਰਕ ਸੁਣਿਆ ਕਦੇ? ਅੱਜ ਸੁਣੋ ਫਿਰ। 19.5 ਨੰਬਰ ਸ਼ਕਰਪੁਰ ਦੇ, 21 ਨੰਬਰ ਕਲਿਆਣ ਸੁੱਖੇ ਦੇ। ਸ਼ਕਰਪੁਰ ਜਿੱਤ ਗਈ ਹੈ। ਸਾਡੇ ਪੰਡਤ ਜੀ ਦਾ ਧੰਨਵਾਦ ਹੈ। ਅੱਜ ਦੇ ਆਹ ਮੈਚ ਦਾ ਬੈਸਟ ਰੇਡਰ ਨਾਥ, 11 ਕਬੱਡੀਆਂ 10 ਨੰਬਰ ਨਾਥ ਸ਼ੀਹਾਂ ਤੋਂ।